ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਤਾਂ ਸਾਡੇ ਨਾਲ ਬਾਹਲੀ ਬੁਰੀ ਬਣੀ, ਦਮ ਨਿਕਲ ਗਿਆ। ਤਾਂ ਸੂਟ ਲਾ ਦਿੱਤੀ ਆ, ਅਚਾਨਕ ਪਏ ਪਏ ਮੀਂਹ ਆ ਗਿਆ ਧੁੱਪ ਦੇ ਵਿੱਚ ਹੀ। ਤੇ ਸਰਦਾਰ ਜੀ ਪਹਿਲਾਂ ਸਵੇਰ ਦੇ ਬੱਦਲਵਾਈ ਜੀ ਹੋਈ ਪਈ ਸੀ ਸਰਦਾਰ ਜੀ ਹਨਾ, ਤੇ ਪਹਿਲਾਂ ਪਿੰਡ 'ਚ ਗੇੜਾ ਦੇ ਕੇ ਆਏ ਨੇ, ਫੇਰ ਉਦੋਂ ਬਾਅਦ ਦੇ ਵਿੱਚ ਸਪਰੇਅ ਕਰਨ ਜਾਣਾ ਸੀ, ਜੇ ਜਿੱਕਾਂ ਦੀਆਂ ਕਰਦੇ ਕਰਦੇ ਸਪਰੇਅ ਕਰਨ ਵਗ ਗਏ। ਕਹਿੰਦੇ ਚਲੋ ਹੁਣ ਤਾਂ ਧੁੱਪ ਨਿਕਲੇ ਹੀ, ਮੈਂ ਦੋ ਕੁ ਕਿੱਲੇ ਹੀ ਨੇ ਸਪਰੇਅ ਦੇ, ਮੈਂ ਕਰਿਆ ਆਉਣਾ। ਤੇ ਅਸੀਂ ਵੀ ਬੇਫਿਕਰੀਆਂ ਹੋ ਕੇ ਕੰਮ ਕਰਕੇ ਪੈ ਗਈਆਂ। ਜਿਹੜਾ ਟਾਈਮ ਹੁਣ ਸਾਢੇ ਬਾਰਾਂ ਹੋ ਗਏ, ਤੁਹਾਨੂੰ ਦਿਖਾਉਣਾ ਕੈਮਰਾ ਚੇਂਜ ਕਰਕੇ। ਇੱਕਦਮ ਮੀਂਹ ਆ ਗਿਆ, ਸਾਡੇ ਤਾਂ ਕੱਪੜੇ ਸਾਰੇ ਸੁੱਕੇ ਸੁਕਾਏ ਭਿੱਜ ਗਏ, ਮਿਰਚਾਂ, ਕੱਪੜੇ, ਹੋਰ ਜਿਹੜਾ ਸਮਾਨ ਪਿਆ ਤੀ, ਦਮ ਨਿਕਲ ਗਿਆ। ਹਾਏ ਹਾਏ, ਸਾਡੇ ਨਾਲ ਤਾਂ ਇੰਨੀ ਬੁਰੀ ਬਣੀ ਅੱਜ, ਇੰਨੀ ਬੁਰੀ, ਦਮ ਨਿਕਲ ਗਿਆ, ਧੜਕਣ ਵੱਧ ਗਈ। ਇੰਨਾ ਭੱਜੀਆਂ, ਇੰਨਾ ਭੱਜੀਆਂ। ਕੈਮਰਾ ਚੇਂਜ ਕਰਕੇ ਦਿਖਾਉਣਾ ਤੁਹਾਨੂੰ। ਮੀਂਹ ਪੈਂਦਾ ਪਰ ਸਾਡੇ ਕੱਪੜੇ ਤਾਂ ਨਾ ਸੁੱਕੇ ਸੁਕਾਏ ਗਿੱਲੇ ਹੋ ਗਏ। ਮੈਂ ਲਾਉਂਦੀ ਲਾਉਂਦੀ ਹਟ ਗਈ, ਮੈਂ ਕਿਹਾ ਲੈ ਹੁਣ ਤਾਂ ਮੈਂ ਧੁੱਪ ਨਿਕਲਿਆ ਹੀ। ਭੱਜ ਕੇ ਆ ਕੇ ਸੁੱਕੀ ਚੁੰਨੀ ਲੈਤੀ ਤੇ ਨੰਗੇ ਸਿਰ ਨੰਗੇ ਪੈਰ ਜਿਉਂ ਭੱਜੇ, ਨੀ ਬੀਬੀ ਉੱਠ ਖੜ, ਨੀ ਬੀਬੀ ਉੱਠ ਖੜ, ਨੀ ਭਿੱਜ ਗਿਆ ਸਮਾਨ, ਨੀ ਭਿੱਜ ਗਿਆ ਸਮਾਨ। ਬਾਹਲੀ ਬੁਰੀ ਬਣੀ ਭਾਈ, ਇਹੋ ਜਿਹੀ ਨਹੀਂ ਬਣਨੀ ਸਾਡੇ ਨਾਲ ਅੱਗੇ ਤੋਂ ਕਿਤੇ। ਦਿਖਾਉਣਾ ਤੁਹਾਨੂੰ। ਲੋ ਜੀ, ਮੀਂਹ ਪੈ ਰਿਹਾ, ਪੂਰਾ ਪੈ ਗਿਆ, ਪੂਰੇ ਛੜਾਕਾ ਪੂਰਾ ਆ ਗਿਆ ਵਧੀਆ। ਦੇਖੋ ਵਿਹੜਾ ਗਿੱਲਾ ਹੋ ਗਿਆ ਨੇ, ਹੁਣ ਮੀਂਹ ਹਟ ਜੂ। ਆ ਦੇਖੋ ਸਾਡੇ ਗੋਸੇ ਮੋਸੇ ਕੱਪੜੇ ਹੋ ਗਏ ਸੁੱਕੇ ਸੁਕਾਏ, ਤਾਰਾਂ ਤੇ ਐ ਭਿੱਜ ਗਏ ਆ। ਮੈਂ ਪੁੱਠੇ ਕਰਕੇ ਪਾਏ ਸੀ ਨਵੇਂ ਸੂਟ ਆ, ਹੁਣ ਦੋ ਸੂਟ ਘਰੇ ਲਾਏ ਸੀ ਨਵੇਂ, ਸਾਰੇ ਉਹ ਹੋ ਗਏ, ਭਿੱਜ ਗਏ, ਫੇਰ ਧੁੱਪੇ ਸਿੱਟਾਂਗੇ। ਉਹ ਸਾਰੀਆਂ ਭੈਣਾਂ ਨਾਲ ਹੀ ਅੱਜ ਤਾਂ ਐ ਹੋਇਆ ਹੋਊ। ਬੱਦਲਵਾਈ ਸਵੇਰੇ ਹੈਗੀ ਤੇ ਵਧੀਆ ਧੁੱਪ ਨਿਕਲੀ ਤੇ ਮੈਂ ਕਿਹਾ ਸੁੱਕੇ ਪਏ ਨੇ ਅੱਧੇ ਕੁ ਅੱਧੇ ਕੁ ਤਾਂ ਮੈਂ ਲਾ ਕੇ ਬਾਥਰੂਮ ਨੂੰ ਟੰਗੇ, ਜਿਹੜੇ ਹੱਥ ਨੇ ਨਹਾ ਕੇ ਪਾਉਣੇ ਨੇ ਮੈਂ ਸਰਦਾਰ ਜੀ ਨੇ। ਤੇ ਦੇਖੋ ਆ ਬਾਹਰੇ ਮੀਂਹ, ਉਹ ਭਾਈ ਵੀ ਖੜ ਗਏ ਵਿਚਾਰੇ ਭਾਂਡੇ ਭੁੰਡਿਆਂ ਵਾਲੇ ਸਾਰੇ। ਦੇਖੋ ਹੁਣ ਤਾਂ ਆਊਗਾ ਮੀਂਹ, ਬੱਦਲਵਾਈ ਹੋਈ ਪਿਆ ਭੈਣ ਤੇ ਹਰੇਵਾਈ ਹੋ ਗਈ, ਧੋਤਾ ਗਈਆਂ ਬੇਲਾਂ ਬੂਲਾਂ ਅੰਗੂਰਾਂ ਦੀਆਂ। ਹਾਏ ਹਾਏ, ਹੁਣ ਕੱਪੜਿਆਂ ਦਾ ਕੀ ਕਰਾਂਗੇ? ਹੁਣ ਆਹੀ ਪਏ ਰਹਿਣ ਦੇ ਇਹਨਾਂ ਨੂੰ, ਧੁੱਪ ਨਿਕਲ ਆਊਗੀ ਫਿਰ ਪਾ ਦਾਂਗੇ। ਅੱਜ ਵਾਲੀ ਬੁਰੀ ਕਿਤੇ ਬਣੀ ਹੈ, ਸਾਰੀ ਗਰਮੀ ਚ ਮੀਂਹ ਲੰਘ ਗਏ।
ਵੀ ਭਿੱਜੇ ਹੋਣਗੇ ਵੀ ਅੰਦਰ ਬਹਿ ਗਏ ਹੋਣਗੇ।
ਦੇਖੀ ਜਾਊ ਫਿਰ, ਭਿੱਜ ਗਏ ਹੋਣਗੇ ਭਾਈ, ਹੁਣ ਆਪਣੇ ਤਾਂ ਆਪ ਭਿੱਜ ਗਏ।
ਵੀ ਤੁਹਾਡੇ ਕੱਪੜੇ ਲਾ
ਦੇਖੋ ਜੀ, ਮੀਂਹ ਦਾ ਹਾਲਤ ਬੁਰੀ ਹੋ ਗਈ ਅੱਜ ਵਾਲੀ ਤਾਂ ਕਿਤੇ ਵੀ ਨਹੀਂ ਹੋਣੀ, ਕੀ ਕਰੀਏ ਭਾਈ ਬਿੱਲਿਆ।
ਅੰਦਰ ਆ ਕੇ ਬਹਿ ਜਾਂਦੇ ਧੁੱਪ
ਅੱਜ ਹੈਗੀ ਹੈ ਜੀ ਅਠਾਈ ਤਰੀਕ ਹਨਾ,
ਆਹੀ ਦੋ ਕਿੰਨੀ।
ਅਠਾਈ ਤਰੀਕ ਅੱਜ, ਤੇ ਵੀਡੀਓ ਉਨੱਤੀ ਨੂੰ ਆਊ। ਜਿਹੜੀਆਂ ਜਿਹੜੀਆਂ ਨਾਲ ਨਾਲ ਭੈਣਾਂ ਨਾਲ ਮੇਰੇ ਵਾਲੀ ਹੋਈ ਤਾਂ ਕਮੈਂਟ ਕਰਿਓ। ਲੇਟੀ ਲੂਟੀ ਅਸੀਂ ਸਨੇਹੀ ਰਿੰਨ ਲਈ ਤੀ, ਮੈਂ ਵੀ ਪੈ ਜਾਣੀ ਆ ਫਿਰ, ਮੈਂ ਤਾਂ ਗੱਲਾਂ ਬਹਿ ਕੇ ਕਰਦੀ ਹੈ
ਹੈਲੋ,
ਨਵੀਂ ਨੂੰ ਫੋਨ ਕਰਦੀ।
ਤੁਹਾਡੇ ਕੱਪੜੇ ਤਾਂ ਨੀ ਭਿੱਜੇ?
ਆਏ ਹਾਏ ਭੈਣ,
ਅੱਛਾ, ਅਸੀਂ ਤਾਂ ਪੰਜਾਂ ਦੀ ਆ, ਜਦੋਂ ਹੋਇਆ ਪੜਤਾ ਫੇਰ ਲਾਹੇ ਨੀ।
ਇੱਕ ਹੋਰ ਭੈਣੇ ਨੀ ਬਾਲੀ ਭਿੱਜ ਗਏ ਕੱਪੜੇ, ਕੀ ਕਰੀਏ, ਬੁਰੀ ਬਣੀ ਬਈ ਬੁਰੀ ਬਣੀ।
ਮੈਂ ਤਾਂ ਭਿੱਜ ਗਈ ਵੀ, ਸੋਹਣੇ ਲਾਹੇ ਕੁਛ ਮੈਂ ਲਾਹੇ ਭੱਜ ਭੱਜ।
ਹਾਏ ਹਾਏ, ਕਿਆ ਦੀ ਗੱਲ ਆ ਬਈ। ਚਲੋ ਜੀ, ਫੇਰ ਮਿਲਦੇ ਆ,
ਅੱਛਾ, ਉਹ ਤੁਹਾਡਾ ਚਾਰ ਨੰਗਾ ਪਿਆ।
ਫੇਰ ਮਿਲਦੇ ਆਂਗੇ। ਚਾਰ ਚੂਰ ਤਾਂ ਨੰਗਾ ਪਿਆ ਹੈ ਇਧਰ, ਸਾਡਾ ਚਾਰ ਵੀ ਨੰਗਾ ਪਿਆ ਸੀਗਾ, ਹੁਣ ਹੁਣ ਤਾਂ ਹਟ ਗਈਆਂ, ਘਟ ਗਿਆ ਮੀਂਹ, ਇੱਕਦਮ ਆ ਗਿਆ।
ਪਨੀਰ ਸਪਰੇਅ ਕਰਨ ਲੱਗ ਗਿਆ, ਪਨੀਰ ਮੁੜ ਕੇ ਆਉਂਦੇ ਹੂੰ।
ਸਾਡਾ ਚਾਰ ਵੀ ਨਹੀਂ ਪਾਇਆ ਗਿਆ ਅੱਜ। ਹੁਣ ਤਾਂ ਸਾਡਾ ਕੰਮ ਵੇਲਾ ਕੇ ਵੇਲਾ ਹੀ ਹੋਇਆ ਕਰੂ ਇਸ ਤਰ੍ਹਾਂ ਹੀ।
ਭਿੱਜ ਗਏ ਹੋਣ। ਅੱਛਾ, ਠੀਕ ਹੈ।
ਜਿਹੜਾ ਕੰਮ ਸਾਡਾ ਜਿੱਤਣ ਵਾਲਾ ਉਹ ਅਸੀਂ ਜਿੱਤ ਲਈਏ, ਕੰਮ ਤਾਂ ਮਗਰੋਂ ਵੀ ਹੋ ਜਾਣਗੇ ਹਨਾ। ਚਲੋ ਆਪਾਂ ਫੇਰ ਕਰ ਮਿਲਦੇ ਆ ਤੁਹਾਨੂੰ। ਦੇਖੋ ਜੀ, ਬੀਬੀ ਨੇ ਨਾ ਫੇਰ ਕੱਪੜੇ ਸੁੱਕਣੇ ਪਾ ਦਿੱਤੇ। ਮੈਂ ਕਹੀ ਜਾਂਦੀ ਭਈ ਕਣੀਆਂ ਆਉਂਦੀਆਂ ਨੇ, ਬੱਦਲ ਆਉਂਦੇ ਨੇ, ਬੱਦਲ ਆਉਂਦੇ ਨੇ, ਨਾ ਪਾ ਨਾ ਪਾ। ਉੱਤੋਂ ਨੇਰੀ ਆ, ਦੇਖੋ ਹਾੜਾ ਜੇਠਾਂ ਵਾਂਗੂ ਨੇਰੀ ਆ ਗਈ। ਬੂਹੇ ਦਾ ਨਿਰਾ ਨੁਕਸਾਨ ਆ ਫਸਲਾਂ ਨੂੰ ਹਨਾ, ਜਿਹੜੇ ਨਿਸਰੀਆਂ ਪਈਆਂ ਨੇ ਜੀਰੀਆਂ। ਆ ਮਿਰਚਾਂ ਵੀ ਚੱਕਾਂ ਹੁਣ ਇਹਨੇ ਤਾਂ ਮੰਜੇ ਥੱਲੇ ਠੋਰਦੀਆਂ। ਉਹ ਮੈਂ ਸਾਲ ਪੱਖਾ ਵੀ ਬੰਦ ਕਰਨ ਵਾਲਾ, ਅੱਜ ਮੈਂ ਇੱਕੋ ਹੀ ਲਾਇਆ ਸੀ, ਮੈਂ ਕਿਹਾ ਠੰਡ ਹੈਗੀ। ਸਾਰੀ ਗੱਲ ਆ, ਵਿਚਾਰੀਆਂ ਇਹ ਵੀ ਆਰਾਮ ਨਾਲ ਬੈਠੀਆਂ ਦੀਆਂ, ਇਹਨਾਂ ਨੂੰ ਵੀ ਖੜੀਆਂ ਕਰ ਦਾਂਗੇ। ਵੀ ਕਿਹੜਾ ਲਾ ਲੈ ਕੱਪੜੇ, ਦੱਸ ਤੂੰ ਦੁਬਾਰੇ ਕਾਹਤੋਂ ਪਾਉਣੀ ਹੈਗੀ? ਆਹ ਖੜਕੇ ਲੜਕੇ ਤੇ ਬੋਲਦੇ ਜਦੋਂ ਮੱਝਾਂ ਵੀ ਉੱਠ ਖੜਦੀਆਂ ਨੇ। ਹਾਏ ਹਾਏ, ਰੱਬ ਨੇ ਠੰਡ ਕਰ ਲਈ, ਵਧੀਆ ਹੋ ਗਿਆ। ਹਾਏ ਹਾਏ, ਪੁੱਠੇ ਪੰਗੇ ਰੱਬ ਕਰਦਾ ਹੁਣ ਵੀ ਲੋਕਾਂ ਨੂੰ ਫਸਲਾਂ ਪਕਾ ਵੱਢ ਲੈਣ ਦੇ, ਰੋਕ ਸਪਰੇਹਾਂ ਕਰਦੇ ਨੇ, ਮਹਿੰਗੇ ਭਾਅ ਦੀਆਂ ਜੀ ਪੈ ਘਰ ਕਰਦੇ। ਕਿੱਥੇ ਧਰੇ ਮੈਂ ਚੰਗਾ ਹੁਣ ਮਿਰਚਾਂ ਕਿੱਧਰ ਧਰੇ ਕਿ ਚੱਕਤੀਆਂ ਮਿਰਚਾਂ ਵਾਲੇ ਬੋਈਏ ਜੀ। ਹਾਏ ਹਾਏ, ਭੁੱਖ ਲੱਗੀ ਆਈ ਹੈ, ਚੰਗੇ ਭਲੇ ਟਿਕੇ ਪਏ ਤੇ ਮੈਂ ਸੁੱਤੀ ਪਈ ਤੀ। ਲੋ ਜੀ, ਦੁਪਹਿਰਾਂ ਦੁਪਹਿਰ ਤਾਂ ਸਾਡਾ ਮੀਂਹ ਚ ਹੀ ਲੰਘ ਗਿਆ। ਨੇਰੀ ਕਿੰਨੀ ਆਈ ਸੀ, ਸਮਾਂ ਦੀ ਗੰਦਾ ਗੰਦਾ ਵਿਹੜਾ ਕਰ ਗਿਆ ਮੀਂਹ ਨੇਰੀ ਵੀ, ਰੱਬ ਗੰਦਾ ਗੰਦਾ ਵਿਹੜਾ ਕਰ ਗਿਆ।
ਹੁਣ ਸਾਫ਼ ਹੋ ਗਿਆ।
ਕਣੀਆਂ ਲਾ ਕੇ ਉੱਤੋਂ ਇੱਕਦਮ ਹਨੇਰੀ ਜੀ ਆ ਗਈ, ਰੇਤੇ ਤੋਂ ਉੱਤੇ ਕਣੀਆਂ ਹੀ ਪੈ ਗਈਆਂ। ਜੇ ਤਾਂ ਜ਼ੋਰ ਦਾ ਮੀਂਹ ਆ ਜਾਂਦਾ ਫਿਰ ਤਾਂ ਉਹ ਟਲ ਜਾਂਦਾ। ਮੋਟਾ ਦਿਲਾਂ ਚ ਖੇੜਾ ਆਊ, ਮੈਂ ਕਿਹਾ ਜੀਰੀਆਂ ਖਰਾਬ ਕਰੂ, ਪਰ ਆਇਆ ਨਹੀਂ ਹੈਗਾ, ਵਧੀਆ ਨਾਲ ਟਲ ਗਿਆ। ਕਿਤੇ ਨੂੰ ਵੀ ਨਾ ਪਵੇ ਹੁਣ ਤਾਂ ਝੋਨੇ ਖਰਾਬ ਹੋ ਜਾਣਗੇ। ਆਪਣੀ ਸਬਜ਼ੀ ਦੀ ਤਿਆਰੀ ਕਰੀ ਪਈ ਹੈਗੀ। ਸਬਜ਼ੀ ਬਣਾਵਾਂਗੇ ਆਪਾਂ, ਮਿਕਸ ਬਣਾਵਾਂਗੇ, ਪੇਠਾ, ਆਲੂ, ਪਿਆਜ਼, ਬੈਂਗਣੀ, ਕਰੇਲੇ ਤੇ ਭਰਿੰਡੀਆਂ। ਕੱਟੀ ਪਈ ਅੱਡੋ ਅੱਡ ਸਾਰੀ ਸਬਜ਼ੀ, ਉਹ ਬਣਾਵਾਂਗੇ। ਮੱਝਾਂ ਮੁੱਝਾਂ ਬੰਨਿਆ ਏ, ਦਾਣਾ ਬਦਾਣਾ ਸਾਰਾ ਕੁਛ ਚਾਰ ਰਹੀ ਉਹਨਾਂ ਨੂੰ। ਤੇ ਗੋਹੇ ਦੀਆਂ ਢੇਰੀਆਂ ਫੌੜੇ ਨਾਲ ਕੇਰਾ ਲਾਏ, ਫਿਰ ਸੰਭਰ ਕੇ ਛੱਡ ਦਾਂਗੇ। ਤਿੰਨ ਵੱਜ ਗਏ ਹੋਣਗੇ ਨਾ, ਸਾਢੇ ਤਿੰਨ, ਸਾਢੇ ਤਿੰਨ ਹੋ ਗਏ, ਸਾਢੇ ਤਿੰਨ ਹੋ ਗਏ।
ਹੂੰ, ਸਾਢੇ ਤਿੰਨ ਹੋ ਗਏ।
ਚਲੋ ਹੁਣ ਤਾਂ ਫਿਰ ਸਬਜ਼ੀ ਦਾ ਟਾਈਮ ਹੀ ਹੈਗਾ, ਸਬਜ਼ੀ ਬਣਾ ਕੇ ਕਰਾਂਗੇ ਕੰਮ ਆਪਦਾ। ਅੱਜ ਤਾਂ ਮੈਂ ਕੈਂਪਰ ਵੀ ਨਹੀਂ ਭਰਿਆ ਹਜੇ।
ਬੰਦਾ
ਹੈਂ,
ਇੱਕ ਬੰਦਾ ਬੋਲੀ ਜਾਂਦਾ।
ਹੁਣ ਤਾਂ ਖੇਤਾਂ 'ਚ ਰੌਣਕ ਘੱਟ ਹੋਊ, ਹੁਣ ਪਿੰਡ 'ਚ ਵੱਧ ਗਈ।
ਹਾਂ, ਹੁਣ ਖੇਤਾਂ 'ਚ ਅਗਲਾ ਪਾਣੀ ਪੂਣੀ ਬੰਦ ਹੋਈ ਜਾਂਦੇ ਨੇ ਜੀਰੀਆਂ ਦੇ ਵੀ। ਆਹ ਲਾਸਟ ਪਾਣੀ ਚੱਲਦਾ ਹੁਣ।
ਜੀਰੀਆਂ ਜੀਰੀਆਂ ਦਾ ਪਾਣੀ ਬੰਦ ਹੋ ਗਏ,
ਬਸ ਹੁਣੀ
ਹੋਰ ਹੋਰ ਹੁਣ ਜਿਹੜੀ ਛੱਬੀ ਆ ਆਪਣੀ, ਉਹਨੂੰ ਤਾਂ ਅੱਜ ਲਾਸਟ ਲਾਤਾ ਮੈਂ,
ਬਾਕੀ ਵੋਟਾਂ ਕਰਕੇ ਲੋਕ
ਉਹ ਖਾਂਦਾ ਕੱਦੂ।
ਦੂਜੀ ਨੂੰ ਇੱਕ ਲਾਉਂਗਾ।
ਫਿਰ ਸੱਬੀ ਫਿਰ ਵੀ ਵੋਟਾਂ ਤੋਂ ਪਹਿਲਾਂ ਵੱਢ ਲਾਂਗੇ, ਬਾਅਦ ਚ ਬਾਅਦ ਚ
ਬਾਅਦ ਚ ਪੰਦਰਾਂ ਦਿਨ ਨਹੀਂ ਆਉਂਦੀ ਹਜੇ, ਪੰਦਰਾਂ ਵੀਹ ਦਿਨ, ਪੰਦਰਾਂ ਦਿਨ, ਪੰਦਰਾਂ ਦਿਨ।
ਕਹਿ ਵੋਟਾਂ 'ਚ ਕਹਿ ਦਿਨ ਸੋਲਾਂ ਦਿਨ, ਸਤਾਰਾਂ ਦਿਨ ਪਏ ਹਨਾ।
ਅੱਜ ਅਠਾਈ ਹੋ ਗਈ, ਤੀਹ ਦਾ ਮਹੀਨਾ ਇਹ।
ਤੀਹ ਦਾ ਮਹੀਨਾ ਹੈ,
ਹੂੰ।
ਦੋ ਦਿਨ ਰਹਿ ਗਏ, ਵੀਹ ਉਹ ਬਾਈ ਦਿਨ ਪਏ ਨੇ।
ਬਾਈ ਦਿਨ ਪਏ ਆਹ ਰਹਿ ਗਏ, ਸਤਾਰਾਂ ਦਿਨ ਰਹਿ ਗਏ ਵੋਟਾਂ ਦੇ।
ਆਹ ਸਤਾਰਾਂ।
ਸਤਾਰਾਂ ਦਿਨਾਂ ਨੂੰ ਬੱਤ ਆਊ ਵਾਹਣ।
ਹੋਰ
ਸੁੱਖ ਸਾਂਦ ਨਾਲ ਆਪਣਾ ਵੋਟਾਂ ਦਾ ਕੰਮ ਨਿਬੜ ਜੇ, ਚੰਗੀ ਗੱਲ ਹੈ। ਅੱਗੇ ਕਿਹੜੀਆਂ ਵੋਟਾਂ, ਨਾ ਤਾਂ ਸਰਕਾਰ ਦੀਆਂ ਵੋਟਾਂ ਪੈਂਦੀਆਂ ਹੁੰਦੀਆਂ, ਨਾ ਪੰਚਾਇਤੀ ਪੈਂਦੀਆਂ ਹੁੰਦੀਆਂ, ਪਿੰਡ ਦੇ ਬੰਦੇ ਨੂੰ ਹੀ ਚੁਣਦਾ ਦੇ ਬਸ। ਉਹ
ਭਾਂਡੇ ਮਾਂਜਦੇ ਵੀ
ਹੋਰ ਪੁੱਤ, ਇਹ ਵੀ ਮਾਂਜਣੇ ਨੇ।
ਮਾਂਜਣੇ ਨੇ,
ਇਹ ਤਾਂ ਸਾਰਾ ਦਿਨ ਨਹੀਂ ਮੁੱਕਦੇ।
ਮਾਂਜ ਲਏ ਹਟ ਗਏ, ਮਾਂਜ ਲਏ ਹਟ ਗਏ।
ਟੱਬਰ ਨਹੀਂ, ਟੱਬਰ ਦਾ ਨਾਂ ਨਹੀਂ, ਭਾਂਡੇ ਤਾਂ ਸਾਰਾ ਦਿਨ ਹੁੰਦੇ ਆ।
ਇਹ ਤਾਂ ਖਾਲੀ ਪਿਆ,
ਪਾਉਣੀ ਆ ਤੇਲ
ਖਾਲੀ ਖੜਕਦਾ ਡੋਂਗਾ।
ਮਾੜਾ ਜਿਹਾ, ਤੇਲ 'ਚ ਵੱਧ ਹੀ ਪਾਉਣਾ ਪਊ, ਤੜਕੇ ਜੀ ਬਣੀ
ਮਿਸਕਾ ਇਹ
ਮਿਕਸ। ਲੋ ਜੀ, ਆਪਾਂ ਇਹਦੇ ਵਿੱਚ ਹੈਗੇ ਨੇ ਭਰਿੰਡੀਆਂ ਤੇ ਕਰੇਲੇ।
ਡੰਡੀਆਂ ਛੋਟੀਆਂ ਕਰਗਾ।
ਇਹ ਤੇ ਲੰਮੀ ਸੋਹਣੀ ਲੱਗਦੀ ਕੱਟੀ ਹੋਈ। ਟਕੀ ਪਏ ਨੇ ਅੱਡੋ ਅੱਡ ਕਾਗਜ਼। ਆਹ ਪੱਖਾ ਨਾ ਲਾ ਲਾ।
ਲਾ ਲਾ, ਗਰਮੀ ਦਾ ਅਲੱਗ ਲਾਟਾਂ ਕੱਢੀ ਜਾਂਦੀ ਹੈ।
ਮੀਂਹ ਤਾਂ ਰੋਜ਼ ਪੈਂਦਾ ਇੱਥੇ, ਜਿਹੜੀ ਇੰਨੀ ਗਰਮੀ ਹੋ ਰਹੀ ਹੈਗੀ।
ਮੀਂਹ ਤਾਂ ਪੈ ਰਿਹਾ ਰੋਜ਼ ਕਿਤੇ ਨਾ ਕਿਤੇ। ਮੱਚਣ ਵਾਲਾ ਕੰਮ ਕਰਦੀ ਨੀ।
ਆਹਾ ਹੋ ਤੇਰੀ ਭੈਣ ਨੂੰ ਚੜ ਗਈਆਂ ਤਾਂ ਭਿੰਡੀਆਂ।
ਜੀਰਾ ਹੁਣ ਪਾ ਦਾਂਗੀ। ਨਹੀਂ, ਜੀਰਾ ਮੱਚਦਾ ਜਿਵੇਂ ਜੀਰਾ ਪਹਿਲਾਂ ਪਾ ਦਾਂ।
ਇਹਦਾ ਭਿੰਡੀਆਂ ਹੀ ਤਾਂ ਚੱਕਦੀਆਂ ਤੇਲ ਨੇ।
ਲਓ ਜੀ, ਆਪਾਂ ਹੁਣ ਪਿਆਜ਼ ਵੀ ਨਾਲ, ਤੇਲ ਵਾਲਾ ਗਰਮ ਸੀ, ਦੇਖੋ ਪਾਉਣ ਸਾਰੀ ਭੁੱਜ ਗਈਆਂ।
ਇਹ ਜੀਰੇ ਨੂੰ ਜਾਂਦੀ ਆ।
ਨੇੜੇ ਕਰਕੇ ਦਿਖਾਇਓ।
ਡਰ ਲੱਗਦਾ ਨੇੜਿਓਂ।
ਨਹੀਂ, ਹੁਣ ਨਹੀਂ, ਉਹ ਤਾਂ ਤੇਲ ਵਾਲਾ ਗਰਮ ਹੋ ਗਿਆ ਸੀ। ਨਾਲ ਹੀ ਆਪਾਂ ਪਾਵਾਂਗੇ ਪਿਆਜ਼।
ਭਿੰਡੀਆਂ ਵਾਲਾ ਮੈਨੇ ਪਿਆਜ਼ ਮਾਰ ਰੋ ਕਿੱਥੇ ਲਿਖਿਆ।
ਇਹ ਤੂੰ ਦੇਖੀ ਜਾਈ, ਪੰਛੀ ਵਾਲੀ ਆ, ਜਿਵੇਂ ਜਿਵੇਂ
ਆਹਾ।
ਆਲੂ।
ਆਲੂ ਸਿੰਘ।
ਹੂੰ ਆਲੂ ਥੋੜੇ ਜਿਹੇ ਕਾਡੇ ਹੁੰਦੇ ਨੇ। ਇਹ ਸਾਰੇ ਭਾਂਡੇ ਧੋਵਾਂਗੇ। ਇਹ ਲਿਫਾਫਾ ਤੇ ਸਮਾਨ ਪੈ ਜਾਂਦਾ। ਬੈਂਗਣੀ ਵਿੱਚ ਜਿਵੇਂ ਜਿਵੇਂ ਸਬਜ਼ੀਆਂ ਪੱਕਣਗੀਆਂ ਉਵੇਂ ਉਵੇਂ ਪਾਵਾਂਗੇ। ਕਈ ਤਰ੍ਹਾਂ ਦੀ ਸਬਜ਼ੀ ਹੋ ਗਈ, ਛੋਟਾ ਕਰੇਲਾ, ਭਿੰਡੀ, ਪਿਆਜ਼, ਆਲੂ, ਚਾਰ ਤਰ੍ਹਾਂ ਦੀ ਸਬਜ਼ੀ ਪਾਤੀ, ਦੋ ਤਰ੍ਹਾਂ ਦੀ ਆ, ਛੇ ਤਰ੍ਹਾਂ ਦੀ ਸਬਜ਼ੀ ਜਿਹੜੀਆਂ ਆਪਣੇ ਕੋਲ ਹੈਗੀਆਂ ਤੇ ਆਪਾਂ ਉਹ ਪਾ ਲਈਆਂ। ਤੇ ਕੱਦੂ ਅੱਜ ਇਸ ਕਰਕੇ ਨਹੀਂ ਬਣਾਇਆ, ਰਾਤ ਅਸੀਂ ਕੱਦੂ ਬਣਾਇਆ ਸੀਗਾ ਤੇ ਮੈਂ ਕਿਹਾ ਅੱਜ ਵੀ ਕੁਝ ਹੋਰ ਬਣਾ ਲੈਣੇ ਸਬਜ਼ੀ। ਖੇਤ ਭਿੰਡੀਆਂ ਵੀ ਲੱਗੀਆਂ ਪਈਆਂ ਹੋਣਗੀਆਂ ਨਾ?
ਪਤਾ ਨਹੀਂ, ਮੈਂ ਦੇਖਿਆ ਨਹੀਂ।
ਲੱਗੀਆਂ ਪਈਆਂ ਹੋਣਗੀਆਂ। ਕੁੜੀਆਂ ਕਹਿੰਦੀਆਂ ਨਹੀਂ ਲਿਆਉਣੀਆਂ ਨਹੀਂ ਮੰਮੀ, ਨਹੀਂ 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 ਲਿਆਉਣੀਆਂ ਨਹੀਂ। ਐਂ ਤਾਂ ਇਹਦੇ ਵਿੱਚ ਤਾਂ ਖਾ ਲੈਂਦੀਆਂ, ਜਿੰਨੀਆਂ ਘਰੇ ਲੱਗੀਆਂ ਪਈਆਂ ਉਹਦਾ ਮੈਂ ਤੋੜ ਕੇ ਪਾ ਦੀ
ਬੱਠਲ ਭੰਨੂ ਉਹ।
ਹੈ।
ਬੱਠਲ ਭੰਨੂ ਮੈਂ ਜੀ।
ਚੱਕ ਕੇ ਆਵਾਂ ਉਹ ਡੇਢ ਤਾਂ
ਆ ਪਾ ਦਾਂ। ਹੂੰ।
ਜਾਂ ਕੰਨੀ ਬਾਗੀ ਬੱਠਲ ਚੱਕਣ। ਹੁਣ ਆਪਾਂ ਪਾਵਾਂਗੇ ਪੇਠਾ।
ਮੋਟੀਆਂ ਨਹੀਂ ਫਾੜੀਆਂ ਤੇ।
ਹਮ, ਇਹ ਤਾਂ ਇਦੋਂ ਵੀ ਮੋਟੀਆਂ ਹੁੰਦੀਆਂ ਨੇ ਪੇਠੇ ਦੀਆਂ ਫਾੜੀਆਂ ਤਾਂ। ਆ ਨਾ ਵਿੱਚ ਭੈਣਾ ਵੀ ਸਿਰਕਾ ਲਾ ਕੇ ਬਣਾਉਂਦੀਆਂ ਨੇ ਪੇਠਾ, ਉਹ ਮੈਨੂੰ ਵਧੀਆ ਹੀ ਲੱਗਦਾ ਸਿਰਕਾ ਲਾ ਕੇ ਪੇਠਾ ਬਣਾਉਣਾ।
ਮੈਨੂੰ ਵਧੀਆ ਲੱਗਦਾ ਉਹ।
ਉਹ ਤਾਂ ਊਈਂ ਭੁੱਲ ਜਾਂਦਾ, ਘੋਲੂਆ ਜਿਹਾ ਬਣਦਾ।
ਹੂੰ, ਕੁਲੇ ਹੀ ਵਧੀਆ ਲੱਗਦਾ।
ਹੂੰ, ਇਹ ਤਾਂ ਫੜਨੀ ਫੜਨੀ ਦੀ ਫਾੜੀ ਵਧੀਆ ਲੱਗਦੀ। ਸਭ ਤੋਂ ਮਗਰੋਂ ਬੈਂਗਣੀ ਪਾਈ। ਇਹ ਆਪਾਂ ਘੱਟ ਕਰ ਗੈਸ ਤੇ ਹੌਲੀ ਹੌਲੀ ਪਕਾਵਾਂਗੇ ਇਹਨੂੰ, ਸਲੋ ਗੈਸ ਤੇ ਹੌਲੀ ਹੌਲੀ। ਇਹ ਤਾਂ ਨਾ ਭਾਫ ਨਾਲ ਵਧੀਆ ਬਣੂ, ਘੱਟ ਤੇ ਭਾਫ ਨਾਲ। ਲੂਣ ਮਿਰਚ ਥੋੜ੍ਹਾ ਜਿਹਾ ਪੱਕ ਜਾਣ ਆਪਾਂ ਬਾਅਦ ਚ ਪਾਵਾਂਗੇ। ਆਪਾਂ ਇਹ ਧੋਣ ਵਾਲੀ ਨੇ।
ਭਾਂਡੇ ਹੁਣ ਤਾਂ ਮਾਂਜੇ ਨੇ, ਫੇਰ ਇੰਨੇ ਕਰਤੇ। ਫੇਰ ਇੰਨੇ ਕਰਤੇ, ਹੁਣ ਥੱਬਾ ਮਾਂਜਿਆ।
ਭਾਂਡੇ ਤੋਂ ਰਿਸ਼ਤੇ ਨੇ ਬੁੜੀਆਂ ਦੇ ਸਾਰਾ ਦਿਨ ਭਾਂਡੇ ਨੀ ਲੋਟ ਆਉਂਦੇ। ਇਹ ਤਾਂ ਧੋਣ ਵਾਲੀ ਨੇ ਜਿਹੜੀ ਸਬਜ਼ੀਆਂ ਨੀ ਧੋ ਕੇ ਧਰੀਆਂ।
ਉਹ ਕੱਟੀ ਕਿਵੇਂ ਲੱਗੀ ਪਈ ਐ?
ਹੈ?
ਕੱਟੀ ਕਿਵੇਂ ਲਿਟੀ ਪਈ ਐ?
ਕਿਹੜੀ ਕੱਟੀ?
ਛੋਟੀ।
ਊਂ ਚੰਬਲੀ ਹੋਈ ਪਈ ਐ, ਉਹਨੂੰ ਕੀ ਹੋਇਆ?
ਚੰਬਲੀ ਪਈ ਐ।
ਹੋਰ ਮਸਤੀ ਹੋਈ ਬਲਾ, ਚੌੜ ਬਥੇਰੀ ਕਰਕੇ ਹਟੀ ਆ। ਲੋ ਜੀ, ਆਪਣੀ ਸਬਜ਼ੀ ਅੱਧ ਪੱਕੀ ਹੋ ਗਈ ਹੈਗੀ, ਤਾਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਵਾਦ ਅਨੁਸਾਰ ਲੂਣ ਮਿਰਚ। ਅੱਜ ਕੁੜੀਆਂ ਰੱਜ ਕੇ ਰੋਟੀ ਖਾ ਲੈਣਗੀਆਂ ਮਿਕਸ ਸਬਜ਼ੀ ਨਾਲ, ਉਹਨਾਂ ਦੀ ਫੇਵਰੇਟ ਹੈ ਮਿਕਸ ਸਬਜ਼ੀ। ਕੱਲ ਨਾ ਮਾਸੀ ਕਹਿੰਦੇ ਬਣਾਇਆ ਕੱਦੂ, ਕੱਦੂ ਕੌੜਾ ਹੋ ਗਿਆ।
ਉਹ ਕੋਈ ਨੁਕਸ ਹੋਊਗਾ ਵਾ।
ਜਾਂ ਤਾਂ ਕੋਈ ਵੇਲ ਬੂਲ ਚ ਨੁਕਸ ਹੋਊ ਹਨਾ।
ਆਪਣੇ ਨੀ ਇੱਕ ਬੇਲ ਦੇ ਕੱਦੂ ਕੌੜੇ ਲੱਗਦੇ ਤੇ, ਪਰ ਆਪਾਂ ਪੱਟ ਦੀ ਉਹ ਬੇਲ, ਉਹਦੇ ਸਾਰੇ ਹੀ ਕੌੜੇ ਲੱਗਦੇ ਤੇ ਉਹ।
ਹਾਂ ਆਪਣੇ ਹਾਂ ਹੂੰ ਤੇ ਫਿਰ ਗੱਲ ਕਰ ਇੱਧਰ ਪਈ ਸੀ ਸਬਜ਼ੀ ਤਾਂ ਲੈ ਗਈ ਮਾਸੀ ਤੜਕੇ, ਮਾਸੀ ਨੇ ਫਿਰ ਮਾਸੀ ਨੇ ਬਣਾ ਲਈ, ਫਿਰ ਆਪਾਂ ਰੋਟੀ ਖਾ ਲਈ ਉਹਦੇ ਨਾਲ। ਸਾਰੀ ਸਬਜ਼ੀ ਕਹਿੰਦੇ ਡੋਲਣੀ ਪਊਗੀ ਹੁਣ, ਕੌੜੀ ਹੋ ਗਈ। ਹੁਣ ਮੈਂ ਕਿਹਾ ਚੱਲ ਪਤਾ ਲੱਗ ਗਿਆ, ਜਦੋਂ ਸਾ ਕੱਦੂ ਚੀਰਾ ਕਰਾਂਗੇ ਫਾੜੀ ਖਾ ਕੇ ਦੇਖ ਲਈ ਵੀ ਕੌੜਾ ਤਾਂ ਨਹੀਂ। ਪਰ ਆਪਣੇ ਵੀ ਹੋ ਗਿਆ ਸੀਗਾ ਇੱਕ ਬੇਲ ਚ ਕੌੜੀ ਬੇਲ ਨਿਕਲ ਜਾਂਦੇ।
ਲੋ ਜੀ, ਸਵਾਦ ਅਨੁਸਾਰ ਆਪਾਂ ਨੇ ਇਹਦੇ ਵਿੱਚ ਨੂਣ ਮਿਰਚ ਪਾ ਦਿੱਤਾ। ਗੈਸ ਜਮੀ ਸਲੋ ਹੈਗਾ, ਕਿਉਂਕਿ ਇਹ ਤਾਂ ਜਿਹੜੀ ਸਬਜ਼ੀ ਹੁੰਦੀ ਹੈ ਸੁੱਕੀ ਹੈ ਨਾ, ਸਲੋ ਗੈਸ ਤੇ ਵਧੀਆ ਬਣਦੀ ਹੈ। ਸੇਕ ਤੇ ਚੁੱਲ੍ਹਾ ਜਾਣੀ ਕਿ ਜਿਹੜਾ ਬਿਜਲੀ ਵਾਲਾ ਚੁੱਲ੍ਹਾ ਜਮੀ ਘੱਟ ਕਰਿਆ ਹੋਇਆ ਵਾ, ਭਾਫ ਨਾਲ ਹੀ ਪੱਕਦੀ ਇਹ। ਨੂਣਦਾਨੀ ਆਪਾਂ ਸਾਂਭ ਦੇਣੇ। ਹੁਣ ਮੈਂ ਭਰਦੀ ਹਾਂ ਕੈਂਪਰ ਕੁੰਪਰ, ਬਰਫ ਪਾਉਣੀ ਆਂਗੀ। ਅਸੀਂ ਖੇਤਾਂ ਤੱਕ ਜਾ ਕੇ ਆਉਣੇ ਹੁੰਦੇ ਆਂਗੇ। ਅੱਜ ਤਾਂ ਮਲਾਨਾ ਵੀ ਵੀ ਸੀਗਾ ਕਰੂਗੀ ਸਾਡੇ ਨਾਲ।
ਚੱਲ ਵਧੀਆ।
ਫਿਰ ਸਾਨੂੰ ਐ ਹੋ ਜਾਂਦਾ ਵੀ ਅਸੀਂ ਤਾਂ ਛੇ ਵਜੇ ਘਰੋਂ ਜਾਂਦੇ ਹੁੰਦੇ, ਸਾਢੇ ਛੇ ਵਜੇ, ਅੱਧੇ ਘੰਟੇ 'ਚ ਉਹ ਤੱਕ ਜਾਏ ਆਉਣੇ, ਬਹੁਤ ਟਾਈਮ ਦੂਰ ਤੱਕ ਜਾਏ ਆਉਣੇ ਅੱਧੇ ਘੰਟੇ 'ਚ। ਪੰਦਰਾਂ ਮਿੰਟ ਆਉਣ ਤੇ ਲੱਗਦੇ ਨੇ, ਪੰਦਰਾਂ ਮਿੰਟ ਜਾਣ ਨੂੰ। ਆਪਣੀ ਸਬਜ਼ੀ ਬਸ ਬਣਨ ਨੂੰ ਤਿਆਰ ਆ ਗਈ, ਬਸ ਦੋ ਚਾਰ ਮਿੰਟਾਂ 'ਚ ਪੱਕ ਜੂਗੀ। ਭਾਫ ਬੰਦ ਕਰ ਦਿੱਤੀ ਆ, ਨੂਣ ਮਿਰਚ ਪਾ ਕੇ ਇੱਕ ਅੱਧੀ ਵਾਰ ਕੜਛੀ ਫੇਰ ਦੇਵਾਂਗੇ ਹਨਾ। ਤੇ ਬਸ ਹੁਣ ਕੈਂਪਰ ਕੁੰਪਰ ਭਰਦੇ ਆ ਭੈਣਾਂ, ਤੇ ਇਹੀ ਕੰਮ ਨੇ। ਮੈਂ ਹੁਣ ਤਾਂ ਪਤਾ ਨਹੀਂ ਕੀ ਗੱਲ ਸਾਡੇ ਨਾਲ ਹੀ ਹੋ ਰਿਹਾ ਹੈਗਾ, ਟਾਈਮ ਨਹੀਂ ਲੱਗਦਾ ਬੈਠਣ ਦਾ। ਕੀ ਹੈ ਬਿੰਦ ਝੱਟ ਰਾਤ ਤਾਂ ਅਸੀਂ ਜ਼ਮੀਨ ਬੈਠੇ ਮਾਰਦੇ ਬੈਠੀਆਂ ਦੀਆਂ, ਰੱਬ ਨੇ ਸਾਨੂੰ ਤਾਂ ਰੱਬ ਨੇ ਉਹਦੀ ਠਾ ਲਿਆ। ਜਦੋਂ ਹੋਇਆ ਸਾਈਡ ਤੇ ਕਣੀਆਂ ਵੱਜੀਆਂ, ਉਹ ਤੇ ਵੱਜੀਆਂ, ਖੜਕਾ ਹੋਇਆ, ਮੈਂ ਤਾਂ ਉਹਦੀ ਉੱਠ ਖੜੀ, ਸਾਲ ਬੰਨੀ ਬੀਬੀ ਆ ਜਾਣੀ ਬੀਬੀ, ਇਹ ਬੌੜੀ ਨੀ ਬੀਬੀ, ਇਹ ਭਿੱਜ ਗਏ ਕੱਪੜੇ। ਫੇਰ ਦੁਬਾਰੇ ਪਾਇਆ, ਦੁਬਾਰੇ ਮੀਂਹ ਆ ਗਿਆ, ਹਨੇਰੀ ਆ ਗਈ। ਹੁਣ ਧੁੱਪ ਚੀਹਾ ਨਿਕਲੀ ਪਈ, ਇੰਨੀ ਧੁੱਪ ਤੇਜ਼ ਆ ਬਹੁਤ ਜ਼ਿਆਦੇ, ਗਰਮੀ ਬਹੁਤ ਹੋ ਗਈ।
ਗਰਮੀ ਕਰਤੀ।
ਹੁਣ ਆਊਗਾ ਮੀਂਹ ਰਾਤ ਨੂੰ ਵੀ ਹਨਾ, ਖੈਰ ਸੁੱਖ ਰੱਖੇ।
ਔਰ ਬੱਦਲਵਾਈ ਹੈ। ਹੁਣ ਤਾਂ ਫਸਲਾਂ ਪੱਕੀਆਂ ਖੜੀਆਂ ਨੇ।
ਜਦੋਂ ਪਾ ਜਦੋਂ ਪਾਉਣਾ ਹੁੰਦਾ ਰੱਬ ਮੀਂਹ, ਔਰ ਪਾਉਂਦਾ ਨਹੀਂ ਹੈਗਾ। ਹੁਣ ਪੱਕੀ ਫਸਲ ਤੇ ਹਨਾ ਜਦੋਂ ਮੀਂਹ ਪੈ ਜੇ ਜੱਟ ਦਾ ਬਹੁਤ ਔਖਾ ਹੁੰਦਾ ਹਨਾ। ਹੁਣ ਵਿਚਾਰੇ ਕਿਸਾਨਾਂ ਦੇ ਅੱਧਾ ਦਾਣਾ ਬਣਿਆ ਪਿਆ ਜਿਹਦੇ ਵਿੱਚ ਕੁਛ ਪੱਕੀਆਂ ਵੀ ਪਈਆਂ ਨੇ, ਕਿਉਂਕਿ ਜਿਹਨੇ ਪਸੇਤੀਆਂ ਤੀਆਂ ਹਨਾ, ਪਸੇਤੀਆਂ ਨਿਸਰੀ ਜਾਂਦੀਆਂ ਨੇ, ਗੇਤੀਆਂ ਨੇ ਜਿਹੜੀਆਂ ਉਹ ਪੱਕੀਆਂ ਪਈਆਂ ਨੇਗੀਆਂ। ਫਸਲਾਂ ਦਾ ਵੀ ਨੁਕਸਾਨ ਹੀ ਆ। ਹੁਣ ਤਾਂ ਮੀਂਹ ਨਾ ਪਵੇ ਦੋ ਮਹੀਨੇ ਠੀਕ ਆ, ਜੀਰੀ ਵੱਢੀ ਜਾਊ, ਕਣਕ ਬੀਜੀ ਜਾਊ ਹਨਾ, ਫਿਰ ਆ ਲਵਾਂਗੇ। ਪਰ ਬੀ ਪਾਊ, ਡੀ ਏ ਪੀ ਪਾਊਗਾ ਕਣਕ ਦੀ ਬਿਜਾਈ ਲਈ। ਤੇ ਵਾਹਿਗੁਰੂ ਖੈਰ ਸੁੱਖ ਰੱਖੇ ਦੋ ਮਹੀਨੇ। ਤਾਂ ਕਰਕੇ ਤਾਂ ਹੀ ਰੱਬ ਨੇ ਜਦੋਂ ਮੀਂਹ ਪਾਉਣਾ ਹੁੰਦਾ ਤਾਂ ਹੀ ਗਰਮੀ ਕਰਦੇ ਨੇ। ਹੁਣ ਇੱਕ ਹਫ਼ਤਾ ਹੋ ਗਿਆ ਗਰਮੀ ਬਹੁਤ ਜ਼ਿਆਦਾ ਪੈਂਦੀ ਹੈਗੀ। ਕੱਲ੍ਹ ਥੋੜ੍ਹੀ ਜਿਹੀ ਠੰਡ ਸੀਗੀ। ਕੱਲ੍ਹ ਵੀ ਇੱਕ ਦੋ ਕਮੈਂਟ ਆਏ ਸੀ ਭੈਣਾਂ ਦੇ ਵੀ ਭੈਣੇ ਸਾਡੇ ਕੰਨੀ ਮੀਂਹ ਪੈ ਗਿਆ, ਸਾਡੇ ਕੰਨੀ ਵੀ ਮੀਂਹ ਪੈ ਗਿਆ। ਮੀਂਹ ਕਰਕੇ ਠੰਡ ਹੋਈ ਹੈਗੀ, ਕਿਤੇ ਤਾਂ ਪਿਆ ਹੀ ਆ ਹਨਾ। ਤੇ ਅੱਜ ਸਾਡੇ ਵੀ ਕਿਣ ਕਿਣ ਕਿਣਮਣ ਕਣੀ ਜੀ ਹੈ। ਤੇ ਜਾਣੀ ਕਿ ਅਠਾਈ ਤਰੀਕ ਹੈ, ਵੀਡੀਓ ਉਨੱਤੀ ਤਰੀਕ ਨੂੰ ਆਊਗੀ। ਤੁਸੀਂ ਦੱਸਿਓ ਵੀ ਤੁਹਾਡਾ ਅਠਾਈ ਤਰੀਕ ਆ ਦਿਨ ਕਿਸ ਤਰ੍ਹਾਂ ਲੰਘਿਆ। ਤੇ ਬਾਕੀ ਭੈਣਾਂ ਕਹਿ ਦਿੰਦੇ ਹੁੰਦੇ ਨੇ ਵੀ ਦੀਦੀ ਤੁਸੀਂ ਦਿਨ ਤਰੀਕ ਦੱਸਿਆ ਕਰੋ। ਦਿਨ ਤਰੀਕ ਤਾਂ ਜੀ ਬਸ ਜਿਵੇਂ ਅੱਜ ਅਠਾਈ ਤਰੀਕ ਆ, ਇਹ ਉਨੱਤੀ ਨੂੰ ਵੀਡੀਓ ਆ ਜਾਊਗੀ ਬਸ।
ਇੱਕ ਦਿਨ ਤੁਸੀਂ ਅਲੱਗ ਲਾ ਲਿਆ ਕਰੋ, ਕਿਤੇ ਨਹੀਂ ਵੀ ਬਣਦੀ ਹਨਾ, ਵੀ ਉਸੇ ਦਿਨ ਉਹਦੀ ਬਣਾ ਕੇ ਉਹਦੀ ਪਾਉਣੀ ਪੈ ਜਾਂਦੀ ਹੈ, ਇਸ ਤਰ੍ਹਾਂ ਹੁੰਦਾ ਹੈਗਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰੇ ਭੈਣਾਂ ਦਾ, ਸਾਰੇ ਵੀਰਾਂ ਦਾ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।